ਤੁਸੀਂ ਪੂਰਾ ਤੁਹਾਡਾ ਦਿਨ ਜਿਹੜਾ ਕੰਪਲੀਟ ਹੋ ਗਿਆ। ਮੈਂ ਦੁਬਾਰਾ ਫਿਰ ਕੈਂਸਰ ਤੇ ਆਉਂਦਾ ਵੀ ਕੈਂਸਰ ਹੀ ਕਿਉਂ? ਦੇਖੋ, ਕੈਂਸਰ ਨਾ ਇੱਕ ਇੱਦਾਂ ਦੀ ਪ੍ਰੋਬਲਮ ਹੈਗੀ ਹੈ ਜਿਹਦਾ ਅਕਸਰ ਲੇਟ ਪਤਾ ਲੱਗਦਾ ਹੈ। ਕੈਂਸਰ ਦਾ ਪਤਾ ਨਾ ਹਮੇਸ਼ਾ ਜ਼ਿਆਦਾਤਰ ਲੋਕਾਂ ਨੂੰ, 90% ਲੋਕਾਂ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਕੈਂਸਰ ਜਿਹੜਾ ਹੈ ਵੱਧ ਚੁੱਕਾ ਹੁੰਦਾ ਹੈ ਜਾਂ ਵਿਗੜ ਚੁੱਕਾ ਹੁੰਦਾ ਹੈ। ਉਸ ਟਾਈਮ 'ਤੇ ਆਪਾਂ ਡਾਕਟਰ ਕੋਲੇ ਭੱਜਦੇ ਹਾਂ, ਵੱਡੇ ਵੱਡੇ ਹਸਪਤਾਲਾਂ 'ਚ ਲੈ ਕੇ ਜਾਂਦੇ ਹਾਂ। ਉਸ ਟਾਈਮ 'ਤੇ ਆਪਾਂ ਚੰਗਾ ਪੈਸਾ ਵੀ ਲਾਉਂਦੇ ਹਾਂ, ਪੈਸਾ ਲਗਾ ਕੇ ਉਮਰ ਵਧਾ ਸਕਦੇ ਹਾਂ, ਜਾਨ ਬਚਾਉਣੀ ਜਿਹੜੀ ਔਖੀ ਹੋ ਜਾਂਦੀ ਹੈ। ਆਪਾਂ ਸੁਣਦੇ ਹਾਂ ਫਲਾਣੇ ਨੂੰ ਕੈਂਸਰ ਹੋਇਆ, ਆਪਾਂ ਸੁਣਦੇ ਹਾਂ ਸਾਡੇ ਦੂਰ ਦੁਰਾਡੇ ਕਿਸੇ ਨੂੰ ਕੈਂਸਰ ਹੋਇਆ, ਫਿਰ ਆਪਾਂ ਦੇਖਦੇ ਹਾਂ ਉਹ ਵਿਚਾਰਾ ਕਦੀ ਬਠਿੰਡੇ ਲੈ ਗਿਆ, ਕਦੀ ਚੰਡੀਗੜ੍ਹ ਲੈ ਗਿਆ, ਕਦੀ ਲੁਧਿਆਣੇ ਲੈ ਗਿਆ, ਕਾਫੀ ਖਰਚਾ ਵੀ ਲਾਇਆ ਉਹਨੇ, ਪਰ ਸਾਲ 2 ਸਾਲ ਬਾਅਦ ਸਾਨੂੰ ਇਹ ਖਬਰ ਸੁਣਨ ਨੂੰ ਮਿਲਦੀ ਉਹਦੀ ਜਾਨ ਨਹੀਂ ਬਚੀ। ਉਹਦਾ ਕਾਰਨ ਕੀ ਸੀ ਕਿ ਉਹ ਬੰਦੇ ਨੂੰ ਕੈਂਸਰ ਦੇ ਬਾਰੇ ਪਤਾ ਹੀ ਨਹੀਂ ਸੀ ਵੀ ਉਹਦੇ ਲੱਛਣ ਕੀ ਹੈ, ਕਿਵੇਂ ਬਣਦਾ ਹੈ, ਰਹਿਣਾ ਕਿੱਦਾਂ ਸੀ, ਕਿਹੜੇ ਕਿਹੜੇ ਟੈਸਟ ਕਰਾਉਣੇ ਸੀ, ਉਹਨੂੰ ਕੁਛ ਨਹੀਂ ਪਤਾ। ਉੱਤੇ ਮੁਸੀਬਤ ਇੱਕੋ ਦਿਨ ਪਈ ਤੇ ਉਹਦਾ ਜਿਹੜਾ ਸਾਰਾ ਕੰਮ ਖਰਾਬ ਹੋ ਗਿਆ, ਘਰ ਦਾ ਸਾਰਾ ਪੈਸਾ ਵੀ ਲੱਗ ਗਿਆ ਤੇ ਬੰਦੇ ਦੀ ਜਾਨ ਵੀ ਨਹੀਂ ਬਚੀ। ਜ਼ਿਆਦਾਤਰ ਕੇਸਾਂ ਦੇ ਵਿੱਚ ਇਹੀ ਸੁਣਨ ਨੂੰ ਮਿਲਦਾ ਹੈ। ਇੱਥੇ ਕੈਂਪ ਲਾਉਣ ਦਾ ਮਕਸਦ ਕੀ ਹੈ ਕਿ ਤੰਦਰੁਸਤ ਤੰਦਰੁਸਤ ਬੰਦਿਆਂ ਨੂੰ ਇਕੱਠਿਆਂ ਕੀਤਾ ਜਾਵੇ। ਜਿਵੇਂ ਅੱਜ ਨੇਕੀ ਫਾਊਂਡੇਸ਼ਨ ਨੇ ਤੰਦਰੁਸਤ ਬੰਦਿਆਂ ਨੂੰ ਕਾਲ ਕੀਤੀ ਆ, ਲਗਭਗ 1000 ਬੰਦਿਆਂ ਦਾ ਟੀਚਾ ਰੱਖਿਆ ਇਹਨਾਂ ਨੇ, 400-500 ਦੇ ਇੱਥੇ ਪਹੁੰਚ ਵੀ ਜਾਣਾ 10-12 ਵਜੇ ਤੱਕ। ਤੰਦਰੁਸਤ ਬੰਦੇ ਹੋਣੇ ਆ ਸਾਰੇ, ਕੈਂਸਰ ਵਾਲੇ ਨਹੀਂ ਹੋਣੇ, ਸਾਰੇ ਤੰਦਰੁਸਤ ਹੋਣੇ ਆ। ਤੰਦਰੁਸਤ ਬੰਦਿਆਂ ਨੂੰ ਲੱਛਣ ਦੱਸਣੇ ਨੇ, ਜੇ ਲੱਛਣ ਮੇਲ ਖਾਂਦਾ ਨਾਲ ਦੀ ਨਾਲ ਟੈਸਟ ਕਰਨੇ ਨੇ ਤੇ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਨਾ। ਕੈਂਸਰ ਕੋਈ ਰਾਤੋਂ ਰਾਤ ਨਹੀਂ ਆਉਂਦਾ, ਪਹਿਲੋਂ ਆ ਲੱਛਣ ਆਉਂਦੇ ਨੇ ਜਿਹੜੇ ਮੈਂ ਪਰਚੀ 'ਚ ਦੱਸ ਰਿਹਾ ਸੀਗਾ, ਪਹਿਲੋਂ ਲੱਛਣ ਆਉਂਦੇ ਨੇ। ਜੇ ਨਾ ਧਿਆਨ ਰੱਖਿਆ ਤੇ 3 ਤੋਂ 6 ਮਹੀਨੇ ਅਗਰ ਇਹ ਲੱਛਣ ਰਹਿ ਗਏ ਸਾਡੇ ਸਰੀਰ ਦੇ ਵਿੱਚ, ਜੇ ਇਹ ਲੱਛਣ 3 ਤੋਂ 6 ਮਹੀਨੇ ਰਹਿ ਗਏ ਤੇ ਫਿਰ ਬਿਮਾਰੀ ਬਣਦੀ ਹੈ ਕੈਂਸਰ। ਤੇ ਕੈਂਸਰ ਦਾ ਫਿਰ ਤੁਸੀਂ ਦੇਖਦੇ ਹੋ ਸਾਰੇ ਕਿੰਨਾ ਮਹਿੰਗਾ ਇਲਾਜ ਹੈ, ਬੜੀ ਬੜੀ ਦੂਰ ਜਾਣਾ ਪੈਂਦਾ। ਸੋ ਅਸੀਂ ਕੈਂਸਰ ਨੂੰ ਬਣਨ ਨਹੀਂ ਦੇਣਾ, ਅਸੀਂ ਲੱਛਣ ਹੀ ਲੱਭਣਾ ਤੇ ਲੱਛਣ ਨੂੰ ਠੀਕ ਕਰ ਦੇਣਾ ਆਪਣੇ ਰਹਿਣ ਸਹਿਣ ਦੇ ਨਾਲ, ਜਨਰਲ ਦਵਾਈਆਂ ਦੇ ਨਾਲ, ਆਪਣੇ ਪੂਰੇ ਤੌਰ ਤਰੀਕੇ ਨਾਲ ਉਹਨੂੰ ਆਪਾਂ ਠੀਕ ਕਰ ਦੇਣਾ। ਸੋ 10-12 ਲੱਛਣ ਕਿਹੜੇ ਨੇ, ਕਿਉਂਕਿ ਬਾਹਲੇ ਲੋਕ ਪੜ੍ਹਦੇ ਨਹੀਂ ਹੁੰਦੇ, ਕਿਉਂਕਿ ਆਪਾਂ ਆ ਤੇ ਜਾਂਦੇ ਹਾਂ ਕੈਂਪਾਂ ਦੇ ਵਿੱਚ, ਚਾਹੇ ਅਸੀਂ ਹਸਪਤਾਲ ਚਲੇ ਜਾਈਏ, ਸਾਡੀ ਆਦਤ ਹੈ ਕਿ ਗੋਲੀ ਦਿਓ ਤੇ ਅਸੀਂ ਠੀਕ ਹੋਈਏ, ਸਾਡੀ ਇਹੀ ਆਦਤ ਹੈ। ਸੋ ਕਿਹੜੇ ਐਸੇ ਲੱਛਣ ਹੈਗੇ ਆ 10-12 ਜਿਹੜੇ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, ਬੜੇ ਧਿਆਨ ਨਾਲ ਸੁਣਿਓ। ਨੰਬਰ 1 ਤੇ ਹੈ, ਆਪਾਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ, ਜਿਹਨੂੰ ਕਹਿੰਦੇ ਬੁਰਕੀ ਦਾ ਲੱਗਣਾ। ਖਾਣਾ ਖਾਂਦੇ ਹਾਂ, ਕੁਛ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ, ਤਾਂ ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ ਹੈ। ਸਾਡੇ ਮੂੰਹ ਦੇ ਵਿੱਚੋਂ ਉਲਟੀ ਰਾਹੀਂ, ਰੇਸ਼ੇ ਰਾਹੀਂ ਖੂਨ ਆ ਰਿਹਾ ਹੈ, ਉਹ ਵੀ ਕਿਤੇ ਨਾ ਕਿਤੇ ਇਸ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਸਾਡੇ ਮੂੰਹ 'ਚ ਕੋਈ ਛਾਲਾ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਉਹ ਵੀ ਕਿਤੇ ਨਾ ਕਿਤੇ ਅੱਗੇ ਚੱਲ ਕੇ ਇਹ ਬਿਮਾਰੀ 'ਚ ਕਨਵਰਟ ਹੋ ਸਕਦਾ। ਸਾਡੇ ਸਰੀਰ 'ਤੇ ਕੋਈ ਵੀ ਗੰਢ ਹੈ, ਕੋਈ ਵੀ ਗਠੌਲੀ ਹੈ, ਉਹ ਵੀ ਇਸ ਬਿਮਾਰੀ ਦਾ ਕਾਰਨ ਬਣ ਸਕਦੀ ਹੈ। ਇੱਥੇ ਔਰਤਾਂ ਖਾਸ ਕਰਕੇ ਧਿਆਨ ਦੇਣ, ਛਾਤੀ ਛਾਤੀ ਜਿੱਥੋਂ ਇੱਕ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਛਾਤੀ ਦੇ ਵਿੱਚ ਗੰਢ ਹੈਗੀ ਹੈ, ਨਿੱਪਲ ਚੋਂ ਰੇਸ਼ਾ ਵਗਦਾ, ਇੱਕ ਪਾਸਾ ਵੱਡਾ ਇੱਕ ਛੋਟਾ ਹੈ, ਛੋਟੀ ਉਮਰ 'ਚ ਬੱਚੇਦਾਨੀ ਕਢਾਤੀ ਹੈ, ਵਿਆਹ ਨਹੀਂ ਹੋਇਆ, ਲੇਟ ਬੱਚੇ ਹੋਏ ਆ ਜਾਂ ਬੱਚੇ ਨਹੀਂ ਹੋਏ, ਇੱਦਾਂ ਦਾ ਕੋਈ ਲੱਛਣ ਹੈਗਾ ਤਾਂ ਡਾਕਟਰ ਨਾਲ ਖੁੱਲ੍ਹ ਕੇ ਦੱਸ ਦਿਓ। ਬੜਾ ਮਹਿੰਗਾ ਟੈਸਟ ਹੈ ਛਾਤੀ ਦੀ ਜਾਂਚ ਵਾਲਾ। ਛਾਤੀ ਫੇਫੜੇ ਨਹੀਂ, ਛਾਤੀ ਤੁਹਾਡੀ ਬਲਗਮ ਰੇਸ਼ਾ ਨਹੀਂ, ਛਾਤੀ ਜਿੱਥੋਂ ਇੱਕ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਛਾਤੀ 'ਚ ਗੰਢ ਹੈਗੀ ਹੈ, ਸੰਗਣਾ ਬਿਲਕੁਲ ਨਹੀਂ। 10,000 ਰੁਪਏ ਦਾ ਟੈਸਟ ਹੈ, ਬਿਲਕੁਲ ਫ੍ਰੀ ਹੋ ਜਾਣਾ। ਖੁੱਲ੍ਹ ਕੇ ਦੱਸ ਦਿਓ ਅਗਰ ਛਾਤੀ 'ਚ ਕੋਈ ਵੀ ਦਿੱਕਤ ਹੈ। ਐਵੇਂ ਬੰਦਿਆਂ ਦੀ ਗੱਲ ਕਰਾਂ, ਕਈ ਵਾਰੀ ਲੱਤਾਂ ਦੇ ਬਾਹਾਂ 'ਤੇ ਗੰਢਾਂ ਹੁੰਦੀਆਂ ਜਿਹੜੀਆਂ ਕਈ ਸਾਲ ਪੁਰਾਣੀਆਂ ਹੁੰਦੀਆਂ, ਸਾਲ 2 ਸਾਲ ਪੁਰਾਣੀਆਂ ਹੁੰਦੀਆਂ। ਉਹ ਗੰਢਾਂ ਅਕਸਰ ਮਾਸ ਦੀਆਂ ਹੁੰਦੀਆਂ, ਉਦੋਂ ਡਰਨ ਦੀ ਲੋੜ ਨਹੀਂ, ਪਰ ਫਿਰ ਵੀ ਤੁਹਾਡੇ ਸਰੀਰ 'ਤੇ ਕੋਈ ਵੀ ਗੰਢ ਹੈ, ਡਾਕਟਰ ਨਾਲ ਜ਼ਰੂਰ ਡਿਸਕਸ ਕਰੋ। ਇਵੇਂ ਹੀ ਤੁਹਾਡੇ ਸਰੀਰ 'ਤੇ ਕੋਈ ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, 4 ਤੋਂ 6 ਹਫ਼ਤੇ ਪੁਰਾਣਾ ਹੋ ਗਿਆ, ਉਹਦਾ ਪਹਿਲਾ ਕਾਰਨ ਸ਼ੂਗਰ ਹੋ ਸਕਦਾ, ਹੋ ਸਕਦਾ ਸ਼ੂਗਰ ਹੋਵੇ। ਅਗਰ ਸ਼ੂਗਰ ਨਹੀਂ ਹੈ ਤੇ ਦੂਜਾ ਕਾਰਨ ਆਪਾਂ ਕਿਤੇ ਨਾ ਕਿਤੇ ਕੈਂਸਰ ਵੀ ਸੋਚ ਸਕਦੇ ਹਾਂ। ਬੰਦਿਆਂ ਦੀ ਗੱਲ ਕਰੀਏ, ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਹੈਗੀ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈ, ਪਿਸ਼ਾਬ ਥਾਣੀ ਖੂਨ ਆ ਰਿਹਾ ਹੈ, ਨਲਾਂ 'ਚ ਸੋਜ ਹੈਗੀ ਹੈ, ਗਦੂਦਾਂ ਦਾ ਕੈਂਸਰ ਵੀ ਹੋ ਜਾਂਦਾ। ਆਪਾਂ ਗੱਲਾਂ ਕਰਦੇ ਨਾ ਗਦੂਦਾਂ ਵੱਧ ਗਈਆਂ, ਗਦੂਦਾਂ ਦਾ ਕੈਂਸਰ ਵੀ ਹੋ ਜਾਂਦਾ। ਸੋ ਅਗਰ ਕੋਈ ਪਿਸ਼ਾਬ ਦੀ ਦਿੱਕਤ ਹੈ, ਉਮਰ 50 ਸਾਲ ਤੋਂ ਉੱਪਰ ਹੈ, ਡਾਕਟਰ ਨਾਲ ਖੁੱਲ੍ਹ ਕੇ ਦੱਸ ਦਿਓ। ਤੁਹਾਡਾ ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਭਾਰ ਘਟਦਾ ਜਾ ਰਿਹਾ ਹੈ, ਕਿਸੇ ਵੀ ਵਰਗ ਦੇ ਹੈਗੇ, ਔਰਤ ਹੋ, ਬੰਦੇ ਹੋ, ਬੱਚੇ ਹੋ, ਬਜ਼ੁਰਗ ਹੋ, ਭਾਰ ਘਟਦਾ ਜਾ ਰਿਹਾ, ਕਮਜ਼ੋਰ ਹੁੰਦੇ ਜਾ ਰਹੇ ਹੋ, ਤੁਹਾਡਾ ਬਲੱਡ ਘਟ ਗਿਆ, ਤੁਹਾਡਾ ਖੂਨ ਘਟਦਾ ਜਾ ਰਿਹਾ, ਜਿਹੜਾ ਕਹਿੰਦੇ ਨੇ 6 ਗ੍ਰਾਮ ਰਹਿ ਗਿਆ, 7 ਗ੍ਰਾਮ ਰਹਿ ਗਿਆ, ਖੂਨ ਘਟਦਾ ਜਾ ਰਿਹਾ, ਇਹ ਵੀ ਕਿਸੇ ਵੱਡੀ ਬਿਮਾਰੀ ਦਾ ਸੰਕੇਤ ਹੋ ਸਕਦਾ। ਤੁਹਾਡੇ ਲੈਟਰਿਨ ਥਾਣੀ ਖੂਨ ਆ ਰਿਹਾ ਲਗਾਤਾਰ, ਤੁਹਾਡੇ ਪੇਟ ਨਾਲ ਸੰਬੰਧਿਤ ਜਿਹੜੀ ਸ਼ਿਕਾਇਤ ਹੋ ਸਕਦੀ ਹੈ। ਬਹੁਤ ਜ਼ਿਆਦਾ ਗੱਲਾਂ ਭੁੱਲਦੇ ਹੋ, ਬਿਨਾਂ ਕਿਸੇ ਕਾਰਨ ਸਿਰ ਦਰਦ ਰਹਿੰਦਾ ਹੈ, ਤਿੱਖਾ, ਅੱਖਾਂ ਅੱਗੇ ਹਨੇਰਾ ਆਉਂਦਾ ਹੈ, ਤਾਂ ਬ੍ਰੇਨ ਟਿਊਮਰ ਵਾਲੇ ਪਾਸੇ ਜਾ ਸਕਦੇ ਹੋ। ਸੋ ਇਹ 10-12 ਲੱਛਣ ਨੇ, ਪਿਓਰ ਪੰਜਾਬੀ 'ਚ ਸਮਝਾਇਆ ਮੈਂ। ਇਹ ਉਹ ਲੱਛਣ ਨੇ, ਇਹ ਜ਼ਰੂਰੀ ਨਹੀਂ ਵੀ ਲੱਛਣ ਹੈ ਤਾਂ ਕੈਂਸਰ ਹੀ ਹੈ, ਪਹਿਲੀ ਗੱਲ। ਔਰ ਜੇ ਆਪਾਂ ਲੱਛਣ ਨੂੰ ਠੀਕ ਨਾ ਕੀਤਾ ਤੇ ਆਉਣ ਵਾਲੇ 3-6 ਮਹੀਨਿਆਂ ਦੇ ਵਿੱਚ ਇਹ ਲੱਛਣ ਜਿਹੜਾ ਕਨਵਰਟ ਹੋਊਗਾ ਵੱਡੀ ਬਿਮਾਰੀ 'ਚ, ਜਿਹਦਾ ਨਾਂ ਹੋਊਗਾ ਕੈਂਸਰ। ਸਾਡਾ ਕੰਮ ਕੀ ਹੈ? ਲੱਛਣ ਦੱਸਣੇ, ਸਮਝਾਉਣੇ, ਤੇ ਤੁਹਾਡੇ ਜੇ ਲੱਛਣ ਬਣੇ ਹੈ ਤੇ ਟੈਸਟ ਕਰਕੇ ਕਨਫਰਮ ਕਰਨਾ ਵੀ ਕਿੱਥੇ ਕਿਹੜੀ ਸਟੇਜ ਤੇ ਲੱਛਣ ਖੜਾ ਹੈ, ਤੇ ਉਹਨੂੰ ਆ ਦਵਾਈਆਂ ਦੇ ਨਾਲ, ਤੁਹਾਡੇ ਰਹਿਣ ਸਹਿਣ ਦੇ ਨਾਲ, ਚੰਗੇ ਡਾਕਟਰਾਂ ਦੇ ਕੋਲੋਂ ਉਹ ਟਰੀਟ ਕਰਾ ਕੇ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਨਾ, ਇਹ ਜਿਹੜਾ ਸਾਡਾ ਮਕਸਦ ਹੈ। ਹੁਣ ਦੂਜੀ ਗੱਲ ਹੈ ਵੀ ਬੜੀ ਮਹਿੰਗੀ ਬਿਮਾਰੀ ਹੈ, ਰੱਬ ਨਾ ਕਰੇ ਕਿਸੇ ਨੂੰ ਕੈਂਸਰ ਨਿਕਲ ਵੀ ਹੈ ਤੇ ਜਾਣਾ ਕਿੱਥੇ ਹੈ? ਕਿਉਂਕਿ ਲੋਕ ਜਿਹੜੇ ਹੈ ਕੈਂਸਰ ਤੋਂ ਨਹੀਂ ਡਰਦੇ, ਉਹਦੇ ਆਉਣ ਵਾਲੇ ਖਰਚੇ ਤੋਂ ਜ਼ਿਆਦਾ ਡਰਦੇ ਆ। ਬੜੀ ਮਹਿੰਗੀ ਬਿਮਾਰੀ ਹੈ, ਇਹ ਸਭ ਨੂੰ ਪਤਾ ਹੈ। ਸੋ ਆਯੁਸ਼ਮਾਨ ਕਾਰਡ ਲਗਭਗ ਸਾਰੇ ਲੋਕਾਂ ਦਾ ਬਣਿਆ ਹੁੰਦਾ, ਪਿੰਡਾਂ ਵਾਲਿਆਂ ਦਾ।
5 ਲੱਖ ਤੱਕ ਦਾ ਜਿਹੜਾ ਇਲਾਜ ਹੈ ਉਹ ਬਿਲਕੁਲ ਫ੍ਰੀ ਹੈ। ਤੁਹਾਡੇ ਜਿੰਨੇ ਵੀ ਇੱਥੇ ਲਾਗੇ ਬਠਿੰਡੇ 'ਚ ਏਮਸ ਹੈਗਾ ਜਾਂ ਟਾਟਾ ਸੰਗਰੂਰ ਦੇ ਵਿੱਚ ਹੈਗਾ, ਉੱਥੇ ਕਾਰਡ ਚੱਲਦਾ, ਪ੍ਰਾਈਵੇਟ ਦੇ ਵਿੱਚ ਵੀ ਚੱਲਦਾ। ਜੇ ਕਿਸੇ ਦਾ ਕਾਰਡ ਨਹੀਂ ਬਣਿਆ ਤੇ ਜੇ ਬਣ ਸਕਦਾ ਤਾਂ ਜ਼ਰੂਰ ਬਣਾਓ। ਕਈ ਲੋਕ ਅਣਗਹਿਲੀ ਕਰ ਦਿੰਦੇ ਜੀ ਕੱਲ੍ਹ ਬਣਾਵਾਂਗੇ, ਅੱਜ ਬਣਾਵਾਂਗੇ, ਮੈਨੂੰ ਲੋੜ ਨਹੀਂ। ਕਦੀ ਵੀ ਲੋੜ ਪੈ ਸਕਦੀ ਹੈ, ਇਕੱਲਾ ਕੈਂਸਰ ਦੇ ਨਹੀਂ, ਕਿਸੇ ਵੀ ਬਿਮਾਰੀ 'ਚ ਲੋੜ ਪੈ ਸਕਦੀ ਹੈ। ਆਪਦਾ ਕਾਰਡ ਪ੍ਰਾਇਓਰਿਟੀ 'ਤੇ ਬਣਾਓ। ਜਿਹੜੇ ਦੇ ਨਹੀਂ ਬਣੇ ਆਪਣੀ ਮੈਡੀਕਲ ਇੰਸ਼ੋਰੈਂਸ ਕਰਾਓ। ਕੈਂਸਰ ਦੇ ਵਿੱਚ ਪੰਜਾਬ ਸਰਕਾਰ 1.5 ਲੱਖ ਰੁਪਈਆ ਵੀ ਦੇ ਰਹੀ ਹੈ, ਉਹ ਵੱਖਰਾ ਹੈ, ਕਾਰਡ ਤੋਂ ਇਲਾਵਾ ਹੈਗਾ। ਜਿਹਦਾ ਕਾਰਡ ਨਹੀਂ ਬਣਦਾ ਉਹ 1.5 ਲੱਖ ਤੱਕ ਦਾ ਇਲਾਜ ਆਪਦਾ ਫ੍ਰੀ ਕਰਾ ਸਕਦਾ। ਸੋ ਇਹ ਵੀ ਧਾਰਨਾ ਗਲਤ ਹੈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਇਲਾਜ ਕਿੱਥੋਂ ਕਰਾਊਂਗਾ। ਇਹਦੇ ਵਾਸਤੇ ਵੀ ਪ੍ਰਬੰਧ ਜਿਹੜੇ ਪੁਖਤਾ ਕੀਤੇ ਹੋਏ ਸਰਕਾਰਾਂ ਨੇ। ਅਖੀਰ 'ਤੇ ਮੈਂ ਉਹਨਾਂ ਵੀ ਲੋਕਾਂ ਨੇ ਟੈਸਟ ਕਰਾਉਣੇ ਆ, ਜ਼ਿਆਦਾਤਰ ਨੋਰਮਲ ਹੀ ਆਉਣੇ ਹੁੰਦੇ ਆ। ਤੁਸੀਂ ਜਿੰਨੇ ਕੁ ਬੈਠੇ ਹੋ, ਬਹੁਤ ਰੇਅਰ ਕਿਤੇ 1000 ਪਿੱਛੇ ਕੇਸ ਆ ਗਿਆ, ਜ਼ਿਆਦਾਤਰ ਕੇਸ ਨੋਰਮਲ ਹੀ ਆਉਂਦੇ ਹੁੰਦੇ ਆ। ਹੁਣ ਬੰਦਾ ਨੋਰਮਲ ਹੈ, ਜ਼ਿੰਦਗੀ ਬਹੁਤ ਲੰਮੀ ਹੈ, ਐਸਾ ਕੀ ਕਰਾਂ ਕਿ ਕੈਂਸਰ ਹੋਵੇ ਹੀ ਨਾ, ਐਸਾ ਕੀ ਕਰਾਂ ਕਿ ਮੈਂ ਤੰਦਰੁਸਤ ਹੀ ਰਵਾਂ, ਮੈਂ ਕਦੀ ਬਿਮਾਰ ਹੋਵਾਂ ਹੀ ਨਾ। ਸੋ ਤਿੰਨ ਚੀਜ਼ਾਂ ਇਹਦੇ 'ਚ ਹੁੰਦੀਆਂ ਨੇ ਮੇਨ ਕਰਨ ਵਾਲੀਆਂ। ਨੰਬਰ 1 'ਤੇ ਹੈ ਸਾਡਾ ਖਾਣ ਪੀਣ, ਬੁਰੇ ਤਰੀਕੇ ਨਾਲ ਖਰਾਬ ਹੋ ਚੁੱਕਾ। ਕਿੱਦਾਂ ਖਰਾਬ ਹੋਇਆ ਵਾ? ਇੱਕ ਤਾਂ ਔਰਗੈਨਿਕ ਨਹੀਂ ਹੈਗਾ, ਸਪਰੇਹਾਂ ਦੀ, ਖਾਦਾਂ ਦੀ ਬਹੁਤ ਵਰਤੋਂ ਹੋ ਰਹੀ ਹੈ। ਤੁਸੀਂ ਸ਼ਹਿਰਾਂ ਵਾਲੇ ਹੋ, ਅਸੀਂ ਪਿੰਡਾਂ 'ਚ ਇਹ ਮੈਸੇਜ ਦਿੰਦੇ ਹਾਂ ਕਿ ਆਪਣੀ ਸਬਜ਼ੀ ਆਪ ਬੀਜੋ। ਤੁਸੀਂ ਸ਼ਹਿਰਾਂ ਵਾਲੇ ਹੋ, ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਸੀਂ ਔਰਗੈਨਿਕ ਦੀ ਪਛਾਣ ਕਰਨੀ ਸਿੱਖੋ। ਮੋਟੀ ਮੋਟੀ ਪਛਾਣ ਕੀ ਹੈ? ਮੌਸਮ ਦਾ ਫਲ ਫਰੂਟ ਹੀ ਖਾਇਆ ਕਰੋ, ਮੌਸਮ ਦੀ ਸਬਜ਼ੀ ਹੀ ਖਾਇਆ ਕਰੋ। ਇਹਨਾਂ ਦਿਨਾਂ 'ਚ ਗੋਭੀ ਨਹੀਂ ਹੈਗੀ, ਇਹਨਾਂ ਦਿਨਾਂ 'ਚ ਤੋਰੀਆਂ ਕੱਦੂ ਨੇ, ਕੁਦਰਤ ਨੇ ਤੁਹਾਨੂੰ ਉਹੀ ਦਿੱਤੇ ਨੇ, ਚਾਹੇ 3 ਮਹੀਨੇ ਖਾਣੇ ਪੈਣ ਉਹੀ ਖਾਓ। ਇਸੇ ਤਰ੍ਹਾਂ ਹੀ ਖਾਣ ਦਾ ਤਰੀਕਾ ਕੀ ਹੈ? ਆਪਾਂ ਤਿੰਨ ਜਿਹੜੇ ਆ ਉਹ ਤਿੰਨ ਜਿਹੜੇ ਖਾਣੇ ਖਾਣੇ ਹੁੰਦੇ ਆ, ਸਵੇਰੇ ਬ੍ਰੇਕਫਾਸਟ ਹੈ, ਦੁਪਹਿਰੇ ਲੰਚ ਹੈ, ਰਾਤ ਦਾ ਡਿਨਰ ਹੈ। ਤੁਹਾਡਾ ਜਿਹੜਾ ਬ੍ਰੇਕਫਾਸਟ ਹੈ, ਨਾਸ਼ਤਾ ਹੈ, ਜਿੰਨੀ ਭੁੱਖ ਹੈ ਵੱਧ ਕਰੋ, ਦੁਪਹਿਰੇ ਜਿੰਨੀ ਭੁੱਖ ਹੈ ਉਨੇ ਖਾਓ, ਰਾਤ ਨੂੰ ਜਿੰਨੀ ਭੁੱਖ ਹੈ ਉਸ ਤੋਂ ਅੱਧਾ ਖਾਓ, ਸੌਣ ਤੋਂ 2 ਘੰਟੇ ਪਹਿਲੋਂ ਖਾਓ। ਜੋ ਵੀ ਖਾਂਦੇ ਹੋ ਚੰਗੀ ਤਰ੍ਹਾਂ ਚਬਾ ਕੇ ਖਾਓ। ਚੰਗੀ ਤਰ੍ਹਾਂ ਚਬਾ ਕੇ ਖਾਂਦੇ ਹੋ ਤੇ ਉਹਦੇ 'ਚੋਂ ਤੁਹਾਨੂੰ ਪੂਰੀ ਨਿਊਟ੍ਰੀਸ਼ਨ ਵੈਲਿਊ ਵੀ ਮਿਲਦੀ ਹੈ, ਪੂਰੀ ਤਾਕਤ ਵੀ ਮਿਲਦੀ ਹੈ, ਖਾਣ 'ਚੋਂ ਐਨਰਜੀ ਵੀ ਮਿਲਦੀ ਹੈ ਤੇ ਖਾਣਾ ਜਲਦੀ ਪਚਦਾ ਵੀ ਹੈ। ਕਾਹਲੀ ਕਾਹਲੀ ਖਾਵਾਂਗੇ ਨਾ ਤਾਂ ਸਾਨੂੰ ਉਹ 'ਚ ਕੋਈ ਕੈਲਰੀ ਮਿਲਣੀ ਹੈ, ਨਾ ਕੋਈ ਤਾਕਤ ਮਿਲਣੀ ਹੈ, ਉਲਟਾ ਸਾਡੇ ਪੇਟ ਦੇ ਵਿੱਚ ਤੇਜ਼ਾਬ ਐਸਿਡ ਜਿਹੜਾ ਬਣਨਾ, ਜਿਹੜਾ ਸਾਡੀ ਸਿਹਤ ਵਾਸਤੇ ਬੜਾ ਨੁਕਸਾਨਦੇਹ ਹੈਗਾ। ਇਹ ਸਾਡਾ ਸੀ ਖਾਣ ਪੀਣ, ਔਰ ਇਹਦੇ ਨਾਲ ਹੀ ਜੁੜਿਆ ਪਾਣੀ। ਪਾਣੀ ਬਹੁਤ ਘੱਟ ਪੀਂਦੇ, ਖਾਸ ਕਰਕੇ ਔਰਤਾਂ ਨੂੰ ਅਪੀਲ ਹੈ ਕਿ ਪਾਣੀ ਵੱਧ ਤੋਂ ਵੱਧ ਪੀਆ ਕਰੋ। ਆਹ ਪੈਰਾਂ ਦੇ ਵਿੱਚ ਸੋਜ ਹੈ, ਤੁਹਾਡੇ ਫੇਸ 'ਤੇ ਝੁਰੜੀਆਂ, ਇਹ ਜਿੰਨੀਆਂ ਵੀ ਠੀਕ ਹੋ ਜਾਂਦੀਆਂ। ਪਾਣੀ ਘੱਟ ਤੋਂ ਘੱਟ 10 ਤੋਂ 15 ਗਲਾਸ, ਗਰਮੀਆਂ 'ਚ 15 ਗਲਾਸ ਹਰ 2 ਘੰਟੇ ਬਾਅਦ ਪਾਣੀ ਪੀਂਦੇ ਰਿਹਾ ਕਰੋ। ਇਹ ਨਹੀਂ ਕਿ ਪਿਆਸ ਲੱਗੀ ਤੇ ਪਾਣੀ ਪੀਣਾ ਜਾਂ ਰੋਟੀ ਖਾਣ ਤੇ। ਪਾਣੀ ਬਹੁਤ ਬਿਮਾਰੀਆਂ ਦੂਰ ਕਰ ਦਿੰਦਾ, ਇਹ ਖਾਸ ਧਿਆਨ ਦੇਣ ਦੀ ਲੋੜ ਹੈ। ਦੂਜੇ ਨੰਬਰ 'ਤੇ ਆਉਂਦੀ ਐਕਸਰਸਾਈਜ਼, ਕਸਰਤ ਸਾਡੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਹੋਣਾ ਚਾਹੀਦੀ ਸੀ, ਪਰ ਅਸੀਂ ਕਰਦੇ ਨਹੀਂ। ਅਸੀਂ ਕਹਿੰਦੇ ਅਸੀਂ ਆਲਰੇਡੀ ਬਹੁਤ ਕੰਮ ਕਰਦੇ ਹਾਂ ਜੀ। ਅੱਧਾ ਘੰਟਾ ਸਰੀਰ ਵਾਸਤੇ ਜ਼ਰੂਰ ਕੱਢੋ, ਤੁਹਾਨੂੰ ਪਸੀਨਾ ਆਉਣਾ ਚਾਹੀਦਾ ਹੈ। ਪਸੀਨਾ ਉਹ ਨਹੀਂ ਕਿ ਪੱਖਾ ਬੰਦ ਹੋਇਆ ਪਸੀਨਾ ਆ ਗਿਆ, ਤੁਹਾਡੀ ਵਰਜਿਸ਼ ਦੇ ਨਾਲ, ਤੁਹਾਡੀ ਐਕਸਰਸਾਈਜ਼ ਦੇ ਨਾਲ ਤੁਹਾਨੂੰ ਪਸੀਨਾ ਆਉਣਾ ਚਾਹੀਦਾ ਹੈ। ਜਿਹੜੀ ਬਿਮਾਰੀ ਮੇਰੇ ਅੰਦਰ ਅੱਜ ਬਣੀ ਹੈ, ਪਸੀਨਾ ਆ ਗਿਆ, ਉਹ ਅੱਜ ਦੀ ਅੱਜ ਨਿਕਲ ਜੂਗੀ। ਅੱਜ ਦਾ ਹਿਸਾਬ ਅੱਜ ਹੀ ਬਰਾਬਰ, ਇਹਨੂੰ ਜ਼ਰੂਰ ਅਪਣਾਓ। ਅਖੀਰ ਦੇ ਵਿੱਚ ਆਉਂਦੀ ਹੈ ਸਟ੍ਰੈਸ, ਚਿੰਤਾ ਜਿਹਨੂੰ ਕਹਿੰਦੇ ਆ।
ਸਟ੍ਰੈਸ ਗਲੋਬਲ ਲੈਵਲ ਤੇ ਵੱਧ ਰਹੀ ਹੈ, ਵਿਸ਼ਵ ਲੈਵਲ ਤੇ ਵੱਧ ਰਹੀ ਹੈ। ਹਰ ਬੰਦਾ ਸਟ੍ਰੈਸ ਦੇ ਵਿੱਚ ਹੈ। ਬਾਹਰਲੀਆਂ ਕੰਟਰੀਆਂ ਦੇ ਵਿੱਚ ਇਹਨੂੰ ਬੜੀ ਵੱਡੀ ਬਿਮਾਰੀ ਗਿਣਿਆ ਜਾਂਦਾ, ਉੱਥੇ ਪ੍ਰੋਪਰ ਡਾਕਟਰ ਹੁੰਦੇ, ਪਰ ਸਾਡੇ ਇੱਥੇ ਅਜੇ ਸਿਸਟਮ ਓਨਾ ਡਿਵੈਲਪ ਨਹੀਂ ਹੋਇਆ। ਹੁੰਦਾ ਕੀ ਹੈ, ਅਸੀਂ ਸਾਰੇ ਇੱਥੇ ਬੈਠੇ ਹੋਏ ਹਾਂ, ਪਰ ਕਿਤੇ ਨਾ ਕਿਤੇ ਦਿਮਾਗ ਕਿਤੇ ਹੋਰ ਪਹੁੰਚਿਆ ਹੋਇਆ, ਪ੍ਰੈਜ਼ੈਂਸ ਆਫ ਮਾਈਂਡ ਨਹੀਂ ਹੈਗੀ। ਅਸੀਂ ਜਿੱਥੇ ਹੁੰਦੇ ਹਾਂ ਉੱਥੇ ਨਹੀਂ ਹੁੰਦੇ, ਪਹੁੰਚੇ ਅਸੀਂ ਕਿਤੇ ਹੋਰ ਹੁੰਦੇ ਹਾਂ। ਸਾਰੇ ਲੋਕ ਨਿਰਾਸ਼ ਨੇ, ਇੱਛਾਵਾਂ ਜ਼ਿਆਦੀਆਂ ਨੇ, ਪੂਰਤੀ ਨਹੀਂ ਹੁੰਦੀ, ਕੰਮ ਜ਼ਿਆਦਾ ਕਰਨ ਵਾਲੇ ਨੇ, ਪੂਰੇ ਨਹੀਂ ਹੁੰਦੇ, ਅਸੀਂ ਨਿਰਾਸ਼ ਹੋ ਜਾਂਦੇ ਹਾਂ। ਜਦੋਂ ਨਿਰਾਸ਼ ਹੁੰਦੇ ਹਾਂ ਅਸੀਂ, ਸਾਡੇ ਸੈੱਲ ਵੀ ਨਿਰਾਸ਼ ਹੁੰਦੇ ਆ। ਜਦੋਂ ਸਾਡੇ ਸੈੱਲ ਨਿਰਾਸ਼ ਹੁੰਦੇ ਆ, ਬਿਮਾਰੀਆਂ ਲੱਗਦੀਆਂ ਨੇ। ਜਦੋਂ ਅਸੀਂ ਖੁਸ਼ ਹਾਂ, ਸੈੱਲ ਵੀ ਖੁਸ਼ ਨੇ, ਬਿਮਾਰੀਆਂ ਨਹੀਂ ਲੱਗਣਗੀਆਂ। ਸੋ ਕੋਸ਼ਿਸ਼ ਕਰਿਆ ਕਰੋ, ਦਿਨ ਦੇ ਵਿੱਚ ਵੱਧ ਤੋਂ ਵੱਧ ਹੱਸਣ ਦੀ ਕੋਸ਼ਿਸ਼ ਕਰਿਆ ਕਰੋ, ਆਪਣੀਆਂ ਗੱਲਾਂ ਪਰਿਵਾਰ ਨਾਲ ਸਾਂਝੀਆਂ ਕਰਿਆ ਕਰੋ, ਇਕੱਲੇ ਨਾ ਬਿਹਾ ਕਰੋ, ਆਪਣੀਆਂ ਗੱਲਾਂ ਜਿਹੜੀਆਂ ਖੁੱਲ੍ਹ ਕੇ ਇੱਕ ਦੂਜੇ ਯਾਰਾਂ ਦੋਸਤਾਂ ਨਾਲ, ਪਰਿਵਾਰ ਨਾਲ ਸਾਂਝੀਆਂ ਕਰਿਆ ਕਰੋ। ਸੋ ਇਹ ਇੱਕ ਲੰਮੀ, ਸੋਹਣੀ ਤੇ ਤੰਦਰੁਸਤ ਜ਼ਿੰਦਗੀ ਜੀਣ ਦਾ ਫਲਸਫਾ ਹੈ। ਇਹਨੂੰ ਅਪਣਾਓਗੇ, ਚੰਗਾ ਖਾਓਗੇ, ਐਕਸਰਸਾਈਜ਼ ਕਰੋਗੇ, ਤਣਾਅ ਨੂੰ ਘਟਾਓਗੇ, ਤੁਸੀਂ ਦਵਾਈਆਂ ਰਹਿਤ ਤੇ ਬੜੀ ਲੰਮੀ ਤੇ ਸੋਹਣੀ ਜ਼ਿੰਦਗੀ ਜੀ ਸਕਦੇ ਆ। ਨਹੀਂ ਤੇ ਬੜੇ ਬੜੇ ਸੋਹਣੇ ਹਸਪਤਾਲ ਬਣ ਰਹੇ ਨੇ, ਤੁਹਾਡੇ ਵਾਸਤੇ ਬਣ ਰਹੇ ਨੇ, ਤੁਹਾਡੀਆਂ ਜੇਬਾਂ ਤੇ ਡਾਕਾ ਮਾਰਨ ਵਾਸਤੇ ਬਣ ਰਹੇ ਨੇ। ਤੁਸੀਂ ਇਹ ਤੋਂ ਬਚ ਸਕਦੇ ਹੋ ਜੇ ਤੁਸੀਂ ਆਪਣੇ ਆਪ ਨੂੰ ਸਾਂਭੋਗੇ, ਆਪਣੇ ਪਰਿਵਾਰ ਨੂੰ ਸਾਂਭੋਗੇ। ਸੋ ਮੈਂ ਦੁਬਾਰਾ ਜਿਹੜਾ ਨੇਕੀ ਫਾਊਂਡੇਸ਼ਨ ਦਾ, SBI card ਦਾ ਜਿਹੜਾ ਇੰਨਾ ਵੱਡਾ ਉਪਰਾਲਾ ਕਰ ਰਹੀ ਹੈ, ਉਹਦਾ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਪਹਿਲ ਕੀਤੀ ਹੈ, ਚੱਲ ਕੇ ਆਏ ਹੋ। ਜਿਹੜੇ ਲੋਕ ਘਰਾਂ ਦੇ ਵਿੱਚ ਹੈਗੇ ਆ, ਉਹਨਾਂ ਨੂੰ ਜ਼ਰੂਰ ਭੇਜੋ, ਕਿਉਂਕਿ ਅੱਜ ਤੁਹਾਡੀ ਵਾਰੀ ਆਈ ਹੈ। ਅਸੀਂ ਪੂਰੇ ਇੰਡੀਆ 'ਚ ਕੰਮ ਕਰਦੇ ਹਾਂ, ਸਾਡੇ ਕੋਲ ਇੰਨੀ ਕੁ ਸ਼ਮਤਾ ਹੈ ਕਿ ਤੁਹਾਡੇ ਤੱਕ ਪਹੁੰਚਿਆ, ਸ਼ਾਇਦ ਤੁਹਾਡੀ ਵਾਰੀ ਦੁਬਾਰਾ ਨਾ ਆਵੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।